ਜਿੱਡਾ ਚਾਹੇ ਉੱਚਾ ਚਲਿਆ ਜਾਵੇਂ, ਸਮੇਂ ਦਾ ਪਤਾ ਨਹੀਂ। ਕਹਿੰਦੇ ਨਿਵਾਣ ਵੱਲ ਚੱਲਣਾ ਸਿੱਖ ਲਾ, ਨੀਵੇਂ ਹੋ ਕੇ ਚੱਲਣਾ ਸਿੱਖ ਲਾ। ਚੰਦੂ ਨੇ ਕਿਤੇ ਦਾਅਵਾ ਕੀਤਾ ਸੀ, ਗੁਰੂ ਅਰਜਨ ਸਾਹਿਬ ਕਹਿੰਦੇ ਉਹ ਚੰਦੂ ਚੁਬਾਰਿਆਂ ਦਾ ਮਾਣ, ਹਮਕੋ ਮੋਰੀ ਸਰਸ ਉਚਾਰਾ, ਮੋਰੀ ਮੇਲ ਸੋ ਮੋਰੀ ਧਾਰਾ, ਮਿਲ ਹੈ ਚੁਬਾਰੇ ਸੰਗ ਚੁਬਾਰਾ। ਆਪਣੇ ਆਪ ਨੂੰ ਚੁਬਾਰਿਆਂ ਦਾ ਮਾਲਕ ਤੇ ਗੁਰੂ ਨਾਨਕ ਦੇ ਘਰ ਨੂੰ ਕੁੱਲੀ ਤੇ ਮੋਰੀ ਆਖੇ, ਸਮੇਂ ਦਾ ਪਤਾ ਨਹੀਂ ਕਦੋਂ ਕੁੱਲੀ ਜੋਗਾ ਹੀ ਰਹਿ ਜਾਵੇਂ। ਇਤਿਹਾਸ ਗਵਾਹ ਹੈ। ਨੱਥ ਪਾ ਕੇ ਮਹਿਲਾਂ ਦੇ ਮਾਲਕ ਚੰਦੂ ਨੂੰ ਗੁਰੂ ਹਰਗੋਬਿੰਦ ਸਾਹਿਬ ਦੇ ਸਿੱਖਾਂ ਨੇ ਗਲੀਆਂ ਵਿੱਚ ਧੂ ਕੇ ਸਜ਼ਾ ਦਿੱਤੀ ਸੀ। ਹਾਲਾਤ ਪਤਾ ਨਹੀਂ ਕਦੋਂ ਬਦਲ ਜਾਣ, ਰਾਵਣ ਦੀ ਲੰਕਾ ਪਤਾ ਨਹੀਂ ਕਦੋਂ ਸੜ ਜਾਵੇ। ਕਹਿੰਦੇ ਉੱਚਾ ਹੋਵੇਂਗਾ ਠੀਕ ਹੈ, ਨਿਵਾਣ ਵੱਲ ਚੱਲਣਾ ਸਿੱਖ ਲਾ, ਨਿਮਰਤਾ ਵਿੱਚ ਰਿਹਾ ਕਰ, ਰੋੜੇ ਕੋਲੋਂ ਠੋਕਰਾਂ ਸਹਾਰਨੀਆਂ ਸਿੱਖ ਲੈ, ਮਿੱਟੀ ਦੇ ਕੋਲੋਂ ਚਰਨਾਂ ਦੇ ਵਿੱਚ ਗਿਰਨਾ ਸਿੱਖ ਲੈ, ਭਾਵ ਕਿ ਸਨਿਮਰ ਹੋਣਾ ਸਿੱਖ ਲੈ, ਝੁਕਣਾ ਸਿੱਖ ਲੈ। ਤੇ ਤੀਸਰਾ ਕਹਿੰਦੇ ਪਾਣੀ ਵਾਂਗੂ ਨਿਵਾਣ ਵਾਲੀ ਚੱਲਿਆ ਕਰ। ਇਹ ਤਿੰਨ ਗੁਣ ਤੇਰੇ ਵਿੱਚ ਆ ਗਏ। ਕਬੀਰ ਪਾਨੀ ਹੁਆ ਤਾ ਕਿਆ ਭਇਆ, ਸੀਰਾ ਤਾਤਾ ਹੋਏ, ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਹਰੀ ਦਾ ਜਨ ਐਸਾ ਹੈ ਜਿਹਦੇ ਵਿੱਚ ਅਤ ਦੀ ਨਿਰਮਾਣਤਾ ਹੈ, ਪਾਣੀ ਵਾਂਗੂ ਨਿਵਾਣ ਨੂੰ ਚੱਲਦਾ ਹੈ, ਜਿਹੜਾ ਸਦਾ ਚਰਨਾਂ ਦੀ ਧੂੜ ਹੋ ਕੇ ਸਨਿਮਰ ਜੀਵਨ ਬਤੀਤ ਕਰਦਾ ਹੈ, ਉਸ ਨੂੰ ਸੰਤ ਕਹਿੰਦੇ ਨੇ, ਉਸ ਨੂੰ ਸਾਧੂ ਕਹਿੰਦੇ ਨੇ, ਉਸ ਨੂੰ ਮਹਾਪੁਰਸ਼ ਕਿਹਾ ਜਾਂਦਾ ਹੈ। ਔਰ ਐਸੇ ਮਹਾਪੁਰਸ਼ ਦੀ ਸ਼ਾਨ ਦੇ ਵਿੱਚ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਇਹ ਬੋਲ ਕਹਿੰਦੇ ਨੇ, ਆਠ ਪਹਿਰ ਨਿਕਟ ਕਰ ਜਾਣੈ ਪ੍ਰਭ ਕਾ ਕੀਆ ਮੀਠਾ ਮਾਨੈ, ਏਕ ਨਾਮ ਸੰਤਨ ਆਧਾਰ ਹੋਏ ਰਹੇ ਸਭ ਕੀ ਪਗਸ਼ਾਰ। ਸਾਧੂ ਨਿਮਰਤਾ ਵਿੱਚ ਰਹਿੰਦੇ ਨੇ, ਸਾਧੂ ਚਰਨਾਂ ਦੀ ਧੂੜ ਹੋ ਕੇ ਰਹਿੰਦੇ ਨੇ, ਸਾਧੂ ਨਿਰਮਾਣ ਵਿੱਚ ਰਹਿੰਦੇ ਨੇ। ਤੇ ਜਿਹਦੇ ਵਿੱਚ ਐਸੀ ਅਤ ਦੀ ਨਿਮਰਤਾ ਹੈ, ਉਹਨੂੰ ਕਿਹਾ ਹੈ ਆਪਸ ਕਉ ਜੋ ਜਾਣੈ ਨੀਚਾ, ਸੋ ਗਨੀਐ ਸਭ ਤੇ ਉੱਚਾ। ਮਿੱਤਰ ਸੱਤਰ ਜਾ ਕੈ ਏਕ ਸਮਾਨੈ, ਪ੍ਰਭ ਆਪਣੇ ਬਿਨ ਅਵਰ ਨਾ ਜਾਣੈ। ਮਿੱਤਰ ਤੇ ਸ਼ਤਰੂ ਨੂੰ ਇੱਕ ਸਮਝਦਾ ਹੈ, ਇੱਕ ਸਮਾਨ ਸਮਝਦਾ ਹੈ, ਪ੍ਰਭੂ ਤੋਂ ਲਹਿਦਾ ਹੋਰ ਕਿਸੇ ਤੇ ਅਕੀਦਾ ਨਹੀਂ ਰੱਖਦਾ। ਸਭ ਤੋਂ ਵੱਡਾ ਲੱਛਣ ਸਾਧ ਦਾ ਕੀ ਹੈ? ਸੂਰਬੀਰ ਬਚਨ ਕੇ ਬਲੀ ਕੌਲਾ ਬਪਰੀ ਸੰਤੀ ਛਲੀ, ਸੰਤ ਬਚਨ ਦਾ ਬਲੀ ਹੈ। ਫਿਰ ਪੜ੍ਹ ਦਿਓ, ਮਨ ਸਾਚਾ ਮੁਖ ਸਾਚਾ ਸੋਏ ਹਾਮੂ, ਮਰਦ ਬਾਇਦ ਸ਼ਬਦ ਸੁਖ ਨ ਵਰ, ਨਾ ਸ਼ਿਕਮੇ ਦੇ ਗਰ ਦਰ ਦਾ ਹਾਨੇ ਦੇ ਗਰ। ਸਾਧੋ ਹੈ ਸੰਤੋ ਹੈ ਜੋ ਜ਼ੁਬਾਨ ਤੇ ਹੈ ਢਿੱਡ ਵਿੱਚ ਹੋਵੇ, ਜੋ ਢਿੱਡ ਵਿੱਚ ਹੈ ਜ਼ੁਬਾਨ ਤੇ ਹੋਵੇ। ਇਹ ਨਹੀਂ ਵੀ ਢਿੱਡ ਵਿੱਚ ਕੁਝ ਹੋਰ ਤੇ ਜ਼ੁਬਾਨ ਤੇ ਕੁਝ ਹੋਰ, ਉਹ ਸੰਤ ਨਹੀਂ ਹੈ।
ਅੱਜ ਬਿਆਨ ਹੋਰ ਨੇ, ਕੱਲ੍ਹ ਨੂੰ ਬਦਲ ਜਾਣ, ਉਹ ਸੰਤ ਨਹੀਂ ਹੈ। ਸੂਰਬੀਰ ਬਚਨ ਕੇ ਬਲੀ, ਇਹ ਸੰਤ ਦੇ ਲੱਛਣ ਨੇ, ਸੰਤ ਦੇ ਗੁਣ ਨੇ। They are valiant and the man of word. ਜੋ ਕਹਿੰਦੇ ਨੇ ਸਿਰ ਲਹਿੰਦਾ ਲਹਿ ਜਾਵੇ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ, ਸਿਰ ਲਹਿੰਦਾ ਰਹਿ ਜਾਵੇ, ਉਹ ਨਹੀਂ ਡੋਲਦੇ। ਮਾਇਆ ਨੇ ਸਾਨੂੰ ਪਿੱਛੇ ਲਾਇਆ ਹੈ, ਸਾਧਾਂ ਨੇ ਮਾਇਆ ਪਿੱਛੇ ਲਾਈ ਹੁੰਦੀ ਹੈ। ਕੌਲਾ ਬਪਰੀ ਸੰਤੀ ਛਲੀ, ਸਾਧੂਆਂ ਦੇ ਅਧੀਨ ਹੈ ਮਾਇਆ, ਨਿਮਾਣੀ ਬਣ ਕੇ ਉਹਨਾਂ ਦੇ ਚਰਨਾਂ ਵਿੱਚ ਰਹਿੰਦੀ ਹੈ। ਸੰਤ ਦੇ ਜਿਹੜੇ ਲੱਛਣ ਨੇ, ਇਹ ਅਵਸਥਾ ਕਿਹਨੂੰ ਹਾਸਲ ਹੁੰਦੀ ਹੈ? ਕਹਿੰਦੇ ਰਮਣੰ ਕੇਵਲੰ ਕੀਰਤਨੰ ਸੁਧਰਮੰ ਦੇਹੇ ਧਾਰਨ ਹੈ। ਜਿਹੜੇ ਸਦਾ ਹੀ ਗੁਰੂ ਨਾਨਕ ਨਿਰੰਕਾਰੀ ਦਾ ਨਾਮ ਜਪਦੇ ਨੇ, ਨਾਮ ਸੁਣਦੇ ਨੇ, ਨਾਮ ਦਾ ਧਿਆਨ ਧਰਦੇ ਨੇ, ਚੌਂਕੜਾ ਲਾਉਂਦੇ ਨੇ, ਔਰ ਬਾਣੀ ਪੜ੍ਹਦਿਆਂ ਪੜ੍ਹਦਿਆਂ ਇੱਕ ਦਿਨ ਐਸਾ ਚਸਕਾ ਪੈ ਗਿਆ, ਅੰਮ੍ਰਿਤ ਨਾਮ ਨਾਰਾਇਣ ਨਾਨਕ ਪੀਵਤੰ ਸੰਤ ਨਾ ਤ੍ਰਿਪਯਤੇ। ਐਸਾ ਚਸਕਾ ਪੈ ਗਿਆ ਬਾਣੀ ਪੜ੍ਹਦਿਆਂ ਪੜ੍ਹਦਿਆਂ, ਜਿਵੇਂ ਜੂਆ ਖੇਡਦਿਆਂ ਖੇਡਦਿਆਂ ਦੋ ਚਾਰ ਦਿਨ ਜੂਆ ਖੇਡੋ ਤੇ ਜੁਆਰੀ ਬਣੇਗਾ। ਅੱਜ ਦਿਲ ਕੱਢਿਆ ਚੋਰੀ ਕਰ ਲਈ, ਹੁਣ ਟਲੇਗਾ ਨਹੀਂ, ਚੋਰ ਬਣੇਗਾ। ਇਸੇ ਤਰ੍ਹਾਂ ਜਿਹੜਾ ਸਾਧ ਹੈ, ਸੰਤ ਹੈ, ਜਿਹੜੀ ਸੰਤ ਦੀ ਅਵਸਥਾ ਹੈ, ਮਹਾਪੁਰਸ਼ ਦੀ ਜਿਹੜੀ ਅਵਸਥਾ ਹੈ, ਉਹ ਬਾਣੀ ਪੜ੍ਹਨ ਲੱਗ ਪਿਆ, ਚੌਂਕੜਾ ਲਾਉਣ ਲੱਗ ਪਿਆ, ਇੱਕ ਦਿਨ ਉਹ ਅਵਸਥਾ ਮਿਲ ਗਈ, ਹੁਣ ਬਾਣੀ ਤੋਂ ਬਿਨਾਂ ਰਹਿ ਨਹੀਂ ਸਕਦਾ। ਸੌਖੀ ਉਦਾਹਰਣ gurbani ਨੇ ਦਿੱਤੀ ਹੈ, ਅਮਲੀ ਅਮਲ ਨਾ ਅੰਬੜੈ, ਮੱਛੀ ਨੀਰ ਨਾ ਹੋਏ। ਅਮਲੀ ਅਮਲ ਤੋਂ ਬਿਨਾਂ ਨਹੀਂ ਰਹਿ ਸਕਦਾ। ਪੰਜ ਸੱਤ ਦਿਨ ਹੋਏ ਹੁਣ ਨਾ ਤੇ ਅਮਲੀ ਦੀ ਡੱਬੀ ਜਾਵੇ ਗਵਾਚ, ਫੀਮ ਪੋਸਤ ਨਾ ਲੱਭੇ ਤੇ ਅਮਲੀ ਦੁਖੀ ਬੈਠਾ ਹੈ। ਪੰਜ ਸੱਤ ਦਿਨ ਹੋ ਗਏ ਨਸ਼ਾ ਨਹੀਂ ਮਿਲਿਆ, ਟੋਟ ਵੱਜੀ ਹੈ। ਉਹਨੂੰ ਹੌਲੀ ਜਿਹੀ ਜਾ ਕੇ ਆਖੋ, ਅਮਲੀਆ ਸਰਪੰਚੀ ਦੇ ਦਈਏ। ਉਹਦਾ ਜਵਾਬ ਸੁਣਿਓ, ਅੱਗ ਲਾਉਣੀ, ਕਹਿੰਦਾ ਤੇਰੀ ਸਰਪੰਚੀ ਨੂੰ ਕਿਤੋਂ ਡੱਬੀ ਲੱਭ ਕੇ ਦੇ, ਮੇਰੀ ਉਹਦੇ ਨਾਲ ਹੀ ਸਰਪੰਚੀ ਹੈ। ਅਮਲ ਕਰਨ ਵਾਲਾ ਬੰਦਾ ਅਮਲ ਤੋਂ ਬਿਨਾਂ ਜਿਉਂਦਾ ਨਹੀਂ ਜੇ ਰਹਿੰਦਾ। ਦਾਅਵੇ ਸਭ ਝੂਠੇ ਨੇ, ਕਹਿ ਸਕਦੇ ਨੇ ਮੈਂ ਛੱਡ ਦਿੱਤਾ ਅਮਲ, ਇਹ ਨਹੀਂ ਜੇ ਛੱਡਦੇ। ਕਿਤੇ ਗੁਰੂ ਨਾਨਕ ਨਿਰੰਕਾਰੀ ਰੀਝੇ ਤੇ ਭਾਵੇਂ ਕੋਈ ਅਮਲ ਛੱਡ ਦੇਵੇ, ਇਹ ਜਿਹਦੇ ਲਹੂ ਵਿੱਚ ਰਚ ਜਾਵੇ ਛੱਡਣਾ ਬੜਾ ਔਖਾ ਹੈ। ਇੱਕ ਹੀ ਜ਼ਰੀਆ ਹੈ, ਉਹ ਹੈ ਗੁਰੂ ਨਾਨਕ ਨਿਰੰਕਾਰੀ ਦੇ ਨਾਮ ਦਾ ਰਸ ਆਵੇ ਤੇ ਅਮਲ ਦਾ ਰਸ ਗਲੋਂ ਲਹਿ ਜਾਵੇ, ਹੋਰ ਕੋਈ ਤਰੀਕਾ ਨਹੀਂ ਹੈ। ਅੱਜ ਅਮਲ ਬਹੁਤ ਹੈ, ਬੱਚੇ ਅਮਲ ਕਰਦੇ ਨੇ ਸਾਡੇ, ਔਰ ਦੁਨੀਆ ਦੇ ਹਰ ਕੋਨੇ ਵਿੱਚ ਹੈ।
ਮੈਂ ਸਮਝਦਾ ਹਾਂ ਵੀ ਜਿਹੜਾ ਸਿੱਖੀ ਵਿੱਚ ਪਰਪੱਕ ਹੈ ਨਾ, ਖੰਡੇ ਬਾਟੇ ਦੀ ਜਿਸ ਨੇ ਪੌਲ ਛਕੀ ਹੈ, ਰਹਿਤ ਬਹਿਤ ਅਨੁਸਾਰ ਜੀਵਨ ਬਤੀਤ ਕਰਦਾ ਹੈ, ਉਹਦੇ ਸਾਹਮਣੇ ਵੀ ਅਮਲ ਰੱਖ ਦਿਓ, ਉਹ ਸਪਰਸ਼ ਤੱਕ ਨਹੀਂ ਕਰਨਾ, ਖਾਣਾ ਤੇ ਦੂਰ। ਜਦੋਂ ਸਿੱਖੀ ਤੋਂ ਅਸੀਂ ਦੂਰ ਹਾਂ, ਬੱਚਿਆਂ ਨੂੰ ਅਸੀਂ ਸਮਾਂ ਨਹੀਂ ਦਿੱਤਾ, ਸਾਹਿਬਜ਼ਾਦਿਆਂ ਦੀਆਂ ਸਾਖੀਆਂ ਅਸੀਂ ਨਹੀਂ ਸੁਣਾਈਆਂ, ਸਾਰੀ ਦਿਹਾੜੀ ਬੱਚੇ ਟੀਵੀ ਅੱਗੇ ਬੈਠੇ ਰਹੇ, ਫਿਲਮਾਂ ਵੇਖੀਆਂ, ਨਾਟਕ ਚੇਟਕ ਵੇਖੇ, ਜੋ ਵੇਖਿਆ ਹੈ, ਜਿੱਦਾਂ ਦੇ ਲੋਕ ਵੇਖੇ ਨੇ, ਮਲੀਨ ਲੋਕ ਵੇਖੇ, ਤੇ ਅੱਜ ਜੀਵਨ ਵੀ ਮਲੀਨ ਹੋ ਗਿਆ ਇਹਨਾਂ ਦਾ। ਤੇ ਜੇ ਕਿਤੇ ਇਹਨਾਂ ਨੂੰ ਸਾਹਿਬਜ਼ਾਦਿਆਂ ਦੀਆਂ, ਭਾਈ ਤਾਰੂ ਸਿੰਘ ਜੀ, ਭਾਈ ਮਨੀ ਸਿੰਘ ਦੀਆਂ ਸਾਖੀਆਂ ਸੁਣਾਈਆਂ ਹੁੰਦੀਆਂ ਤੇ ਬਾਣੀ ਦੇ ਅਮਲ ਦਾ ਚਸਕਾ ਪੈ ਜਾਂਦਾ, ਔਰ ਐਸਾ ਚਸਕਾ ਹੈ ਬਾਣੀ ਦਾ, ਫਿਰ ਹੋਰ ਕੋਈ ਅਮਲ ਉਹਦੀ ਜਗ੍ਹਾ ਨਾ ਲੈ ਪਾਉਂਦਾ। ਹਰ ਦੁਨੀਆ ਦੇ ਕੋਨੇ ਵਿੱਚ ਅਮਲ ਹੈ। ਮੁਸ਼ਕਲ ਇਹ ਹੈ ਅਮਲ ਦੀ ਪਕੜ ਵਿੱਚ ਉਹ ਆਇਆ ਜਿਹੜਾ ਸਿੱਖੀ ਤੋਂ ਦੂਰ ਰਿਹਾ, ਤੇ ਜਿਹੜਾ ਬਾਣੀ ਬਾਣੇ ਦਾ ਧਾਰਨੀ ਹੋ ਗਿਆ, ਮਾਤਾ ਪਿਤਾ ਨੇ ਗੋਦ ਵਿੱਚ ਬਹਾ ਕੇ ਜਿਸ ਨੂੰ ਗੁਰ ਇਤਿਹਾਸ ਤੇ ਬਾਣੀ ਸੁਣਾਈ, ਨਸ਼ਾ ਲੱਗ ਗਿਆ ਗੁਰੂ ਨਾਨਕ ਨਿਰੰਕਾਰੀ ਦੇ ਨਾਮ ਦਾ ਸਿੱਖਾ, ਉਹਨੂੰ ਫਿਰ ਹੋਰ ਅਮਲ ਕੋਈ ਚੰਗਾ ਨਹੀਂ ਲੱਗਦਾ। ਸਮਾਂ ਦਿਆ ਕਰੀਏ ਬੱਚਿਆਂ ਨੂੰ, ਇਹ ਟੀਵੀ ਅੱਗੇ ਹੀ ਨਾ ਬਹਾ ਛੱਡਿਆ ਕਰੋ ਇਹਨਾਂ ਨੂੰ। ਆਹ ਹੁਣ ਤੇ ਹੋਰ ਕੰਮ ਚੱਲ ਪਿਆ, ਇੱਕ ਫੋਨ ਨਾਲ ਇਹਨੂੰ ਲਿਆ ਕੇ ਦਿੱਤਾ, ਦੋਵਾਂ ਢਾਈਆਂ ਸਾਲਾਂ ਦਾ ਹੁੰਦਾ, ਜਿਉਂ ਲੱਗਦਾ ਉਂਗਲਾਂ ਜੀਆਂ ਮਾਰਨ, ਜੋ ਵੇਂਹਦਾ ਹੈ ਵੱਡਾ ਹੋ ਕੇ ਉਹੀ ਬਣਨਾ ਇਸ ਨੇ। ਚੰਗੀ ਸੰਗਤ ਹੋ ਜੇ, ਊਤਮ ਸੰਗਤ ਊਤਮ ਹੋਵੇ, ਸਤ ਸੰਗਤ ਵਿੱਚ ਲਿਆ ਇਹਨੂੰ, ਬਚਪਨ ਤੋਂ ਆਦਤ ਪਾ, ਜਿਵੇਂ ਭਗਤ ਫਰੀਦ ਦੀ ਮਾਤਾ ਨੇ ਪਾਈ ਹੈ, ਇਹਨੂੰ ਅਕਾਲ ਪੁਰਖ ਦਾ ਪੁਜਾਰੀ ਬਣਾ, ਫਿਰ ਅੱਖਾਂ 'ਚ ਘਸੁੰਨ ਦੇ ਕੇ ਮਾਂ ਰੋਣਾ ਨਹੀਂ ਪਵੇਗਾ ਵੀ ਬੱਚਾ ਅਮਲੀ ਹੋ ਗਿਆ, ਨਾਨਕ ਨਿਰੰਕਾਰੀ ਦੇ ਦਰ ਦਾ ਹੋ ਜਾਵੇਗਾ। ਸਮਾਂ ਦਿੱਤਾ ਨਹੀਂ, ਬਾਣੀ ਸੁਣਾਈ ਨਹੀਂ, ਇਤਿਹਾਸ ਸੁਣਾਇਆ ਨਹੀਂ, ਉਹ ਟੀਵੀ 'ਚ ਜੋ ਵੇਖਿਆ ਉਹਨਾਂ ਵਰਗਾ ਹੀ ਬਣ ਗਿਆ ਹੈ, ਨਾਟਕ ਚੇਟਕ ਕਰਨ ਵਾਲੇ ਲੋਕਾਂ ਵਰਗਾ ਹੀ ਉਹਦਾ ਜੀਵਨ ਬਣ ਗਿਆ। ਹੁਣ ਰੋਣਾ ਕਾਹਦਾ ਹੈ, ਸਮਾਂ ਤੇ ਆਪ ਨਹੀਂ ਦਿੱਤਾ ਤੁਸੀਂ। ਬਾਅਦ 'ਚ ਅਸੀਂ ਲੀਡਰਾਂ ਨੂੰ ਰੋਂਦੇ ਹਾਂ। ਯਾਦ ਰੱਖਿਓ ਇਸ ਗੱਲ ਨੂੰ, ਠੀਕ ਹੈ, ਫਿਤਰਤ ਬੰਦੇ ਦੀ ਐਸੀ ਹੈ, ਪੈਸਾ ਕਮਾਉਣ ਲਈ ਕੁਕਰਮ ਕਰਦਾ ਹੈ, ਹੋ ਸਕਦਾ ਕੋਈ ਨਸ਼ੇ ਵੀ ਵੇਚਦਾ ਹੋਵੇ, ਪਰ ਮਾਂ ਤੇਰਾ ਬੱਚਾ ਸਿੱਖੀ ਵਿੱਚ ਪਰਪੱਕ ਹੁੰਦਾ ਤੇ ਸਾਹਿਬਜ਼ਾਦਿਆਂ ਦਾ ਇਤਿਹਾਸ ਕਿਤੇ ਪੜ੍ਹੀ, ਨਸ਼ੇ ਦੀ ਤੇ ਛੱਡ, ਉਹਨਾਂ ਨੂੰ ਸ਼ਹਿਜ਼ਾਦੀਆਂ ਦੇ ਡੋਲਿਆਂ ਦੇ, ਉਹਨਾਂ ਨੂੰ ਹੀਰੇ ਜਵਾਹਰਾਤਾਂ ਦੇ ਲਾਲਚ ਦਿੱਤੇ ਗਏ, ਉਹਨਾਂ ਨੂੰ ਤਖਤੋ ਤਾਜ ਦੇ ਨਸ਼ੇ ਵਿੱਚ ਸਰਗਸਾਰ ਕਰਨ ਦੀਆਂ ਗੱਲਾਂ ਚੱਲੀਆਂ, ਪਰ ਉਹਨਾਂ ਨੂੰ ਕੋਈ ਨਸ਼ਾ ਨਾ ਭਾਇਆ। ਉਹ ਕਹਿੰਦੇ ਗੁਰੂ ਨਾਨਕ ਨਿਰੰਕਾਰੀ ਦੇ ਨਾਮ ਦਾ ਹੀ ਰਸ ਹੈ, ਉਹੀ ਲਾਲਚ ਹੈ, ਦੂਜਾ ਰਸ ਹੈ ਹੀ ਕੋਈ ਨਹੀਂ, ਡੋਲ ਕਿੱਦਾਂ ਜਾਣਗੇ।
ਇਹ ਸਾਖੀਆਂ ਸੁਣਾ ਇਹਨਾਂ ਨੂੰ, ਫਿਰ ਨਸ਼ੇ ਤੋਂ ਬਚ ਜਾਣਗੇ। ਫਿਰ ਕੋਈ ਲੀਡਰ ਲਿਆ ਕੇ ਸਾਹਮਣੇ ਵੀ ਨਸ਼ਾ ਰੱਖੇਗਾ, ਮੂੰਹ ਨਹੀਂ ਲਾਉਣਾ, ਕਿਉਂਕਿ ਬਾਣੀ ਦਾ ਰਸ ਆਉਂਦਾ ਇਹਨਾਂ ਨੂੰ, ਨਾਮ ਦੇ ਰਸੀਏ ਬਣ ਚੁੱਕੇ ਨੇ। ਖੈਰ, ਜਿਵੇਂ ਅਮਲੀ ਅਮਲ ਤੋਂ ਬਿਨਾਂ ਨਹੀਂ ਰਹਿੰਦਾ, ਸਾਧ ਬਾਣੀ ਤੋਂ ਬਿਨਾਂ ਨਹੀਂ ਰਹਿੰਦਾ, ਜਿਹਨੂੰ ਚਸਕਾ ਪੈ ਜਾਵੇ। ਅਮਲੀ ਅਮਲ ਨਾ ਅੰਬੜੈ, ਮੱਛੀ ਨੀਰ ਨਾ ਹੋਏ। ਜਿਵੇਂ ਮੱਛੀ ਪਾਣੀ ਤੋਂ ਨਹੀਂ ਅੱਕਦੀ, ਸਾਧ ਬਾਣੀ ਤੋਂ ਨਹੀਂ ਅੱਕਦਾ। ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਰਹਿੰਦੀ, ਸਾਧ ਬਾਣੀ ਤੋਂ ਬਿਨਾਂ ਨਹੀਂ ਰਹਿੰਦਾ। ਬਾਣੀ ਪੜ੍ਹਦਿਆਂ ਪੜ੍ਹਦਿਆਂ ਇੱਕ ਦਿਨ ਅਵਸਥਾ ਬਣ ਜਾਂਦੀ ਹੈ। ਯਾਦ ਰੱਖਿਓ, ਇਹ ਕਰਮਾਂ ਵਾਲੀਆਂ ਉਹ ਰੂਹਾਂ ਨੇ ਜਿਨ੍ਹਾਂ ਨੂੰ ਇਹ ਅਵਸਥਾ ਹਾਸਲ ਹੋਈ। ਜਿਸ ਹੈ ਜਗਾਏ ਪਿਆਵੈ ਇਹੋ ਰਸ ਅਕਥ ਕਥਾ ਤਿੰਨ। ਕਿਸੇ ਵਿਰਲੇ ਨੂੰ ਜਗਾ ਕੇ ਰਸ ਪਿਆਉਂਦਾ ਹੈ ਨਾਮ ਦਾ। ਜਦੋਂ ਨਾਮ ਰਸ ਛਕ ਲਿਆ, ਫਿਰ ਵਿਕਾਰਾਂ ਦਾ, ਨਸ਼ਿਆਂ ਦਾ ਕੋਈ ਰਸ ਨਾ ਰਹਿ ਗਿਆ। ਔਰ ਜਿਹਦੇ ਕੋਲ ਨਾਮ ਰਸ ਹੈ, ਜਿਨ ਕੈ ਹੀਰੈ ਬਸਿਓ ਮੇਰਾ ਸਤਿਗੁਰ ਤੇ ਸੰਤ ਭਲੀ ਭਲ ਭਾਂਤ ਉਹ ਸੰਤ ਬਣ ਗਏ, ਉਹ ਮਹਾਪੁਰਸ਼ ਬਣ ਗਏ, ਜਿਨ੍ਹਾਂ ਦੇ ਅੰਦਰ ਗੁਰੂ ਨਾਨਕ ਨਿਰੰਕਾਰੀ ਦਾ ਉਹਦੇ ਨਾਮ ਦਾ ਵਾਸਾ ਹੋ ਗਿਆ। ਬਾਣੀ ਪੜ੍ਹਨ ਵਾਲਾ ਹੀਰਾ ਹੈ। ਕੇਵਲ ਲਿਬਾਸ ਪਾ ਕੇ ਬਾਣੀ ਨਾ ਪੜ੍ਹਨੀ, ਇਹ ਕੱਚ ਹੈ। ਹੀਰੇ ਦਾ ਅਦਬ ਕਰਨਾ, ਫੁੱਲ ਨੂੰ ਫੁੱਲ ਕਹਿਣਾ ਤੇ ਕੰਡੇ ਨੂੰ ਕੰਡਾ ਕਹਿਣਾ, ਇਹ ਸਿੱਖੀ ਦਾ ਫਲਸਫਾ ਹੈ। ਹਰ ਇੱਕ ਨੂੰ ਕੰਡਾ ਕਹਿਣਾ, ਹਰ ਹੀਰੇ ਨੂੰ ਕੱਚ ਕਹਿਣਾ, ਇਹ ਨਿੰਦਾ ਹੈ। ਤੇ ਜਿਹੜਾ ਫਿਰ ਹੀਰਿਆਂ ਦੀ ਨਿੰਦਾ ਕਰੇ, ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ ਮੂੰਹ ਕਾਲੇ ਤਿੰਨ ਨਿੰਦਕਾਂ ਨਰਕੇ ਘੋਰ ਵਨ। ਠੱਗ ਨੂੰ ਠੱਗ ਕਹਿਣਾ ਨਿੰਦਾ ਨਹੀਂ ਹੈ। ਕੱਚ ਨੂੰ ਕੱਚ ਕਿਹਾ, ਕੰਡੇ ਨੂੰ ਕੰਡਾ ਕਿਹਾ, ਨਿੰਦਾ ਨਹੀਂ ਹੈ। ਠੱਗ ਕਹਿ ਦਿੱਤਾ ਕਬੀਰ ਜੀ ਨੇ, ਕਹਿੰਦੇ ਦੇਖੋ ਮਾਲਾ ਪਾਈ ਹੈ, ਲੋਟਾ ਫੜਿਆ ਹੈ, ਲਿਬਾਸ ਸਾਧਾਂ ਵਾਲਾ, ਪਰ ਹੈ ਠੱਗ। ਤੇ ਜਿਹੜਾ ਲਿਬਾਸ ਵੀ ਪਾ ਕੇ ਬੈਠਾ ਤੇ ਬਾਣੀ ਵੀ ਪੜ੍ਹਦਾ, ਉਹਨੂੰ ਕਬੀਰ ਜੀ ਕਹਿੰਦੇ ਨੇ ਸੰਤ ਪ੍ਰਹਿਲਾਦ ਕੀ ਪੈਜ ਜਿਨ ਰਾਖੀ। ਉਹ ਸੰਤ ਹੈ, ਉਹ ਪ੍ਰਹਿਲਾਦ ਜੀ ਵਰਗੇ ਨੇ। ਸੋ ਸਾਧੂਆਂ ਦਾ ਅਦਬ ਸਤਿਕਾਰ ਕਰਨਾ ਤੇ ਸਾਕਤਾਂ ਤੋਂ ਦੂਰੀ ਬਣਾ ਕੇ ਰੱਖਣੀ, ਪਖੰਡ ਤੋਂ ਦੂਰ ਰਹਿਣਾ, ਇਹ ਸਿੱਖ ਜਗਤ ਦਾ ਫਲਸਫਾ ਹੈ। ਖੰਡੇ ਬਾਟੇ ਦੀ ਪੌਲ ਛਕੀਏ, ਗੁਰੂ ਵਾਲੇ ਬਣੀਏ, ਭੁੱਲ ਚੁੱਕ ਦੀ ਖਿਮਾ।
ਬਾਬਾ ਬੰਤਾ ਸਿੰਘ ਜੀ ਦੀ ਕਥਾ ਸ਼ਰਵਣ ਕਰਨ ਲਈ ਆਪ ਜੀ ਸਾਡੇ ਫੇਸਬੁੱਕ ਪੇਜ sikhilogy katha ਕੀਰਤਨ ਅਪਡੇਟਸ ਨੂੰ ਲਾਈਕ ਕਰਕੇ ਫੋਲੋਇੰਗਸ ਦੇ ਬਟਨ ਦਬਾ ਕੇ ਸੀ ਫਸਟ ਤੇ ਕਲਿੱਕ ਕਰੋ ਅਤੇ ਆਪ ਜੀ ਸਾਡੇ YouTube channel sikhilogy ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਆਈਕਨ ਜ਼ਰੂਰ ਦਬਾਓ ਜੀ।